ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ। ਦਲਜੀਤ ਸਿੰਘ ਚੀਮਾ ਨੇ ਸੰਬੋਧਨ ਕੀਤਾ ਪਹਿਲਾਂ ਪ੍ਰੈਸ ਨੂੰ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਹੈ ਉਹਦੇ ਨਾਲ ਜਿਹੜੀ ਬੇਪਤੀ ਹੋਈ ਆ ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਗਈ। ਨਾਲ ਉਹਨਾਂ ਨੇ ਜ਼ਿਕਰ ਕੀਤਾ sgpc ਦੀਆਂ ਚੋਣਾਂ ਦੇ ਵਿੱਚ ਜਿਹੜੀ ਵੋਟਰਾਂ ਦੀ ਸੂਚੀ ਬਣ ਰਹੀ ਆ, ਕਹਿੰਦੇ ਧਾਂਦਲੀ ਆ। ਇਸ ਤੋਂ ਬਾਅਦ ਜਦੋਂ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਬਿਆਨ ਆਉਂਦਾ ਨਾ ਬਈ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਦੋ ਦਸੰਬਰ ਨੂੰ, ਕਹਿੰਦੇ ਉਹਦੀ ਮੀਟਿੰਗ ਅਸੀਂ ਬਹੁਤ ਜਲਦ ਜਿਹੜੀ ਆ ਉਹ ਸੱਦਣ ਵਾਲੇ ਆ, ਕਿਉਂਕਿ ਜਥੇਦਾਰ ਰਘਬੀਰ ਸਿੰਘ ਜਦੋਂ ਵਿਦੇਸ਼ ਦੌਰੇ ਤੇ ਗਏ ਤੇ ਉਸ ਤੋਂ ਪਹਿਲਾਂ ਉਹ ਕਹਿ ਕੇ ਗਏ ਸੀ ਬਈ ਅਸੀਂ ਆਦੇਸ਼ ਕਰਦੇ ਹਾਂ ਵੀ ਉਹ ਕਮੇਟੀ ਕਾਇਮ ਰਵੇ। ਤੇ ਇਹਦੇ ਨਾਲ ਹੀ ਫਿਰ ਬਿਆਨਾਂ ਦੀ ਝੜੀ ਲੱਗ ਜਾਂਦੀ ਆ, ਬਿਆਨ ਆ ਜਾਂਦਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ। ਉਹਨਾਂ ਦੇ ਬਿਆਨ ਦੇ ਕੀ ਮਾਇਨੇ ਆ ਤੇ ਇਹ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੱਦ ਲਈ ਗਈ ਆ, ਇਸ ਪੂਰੇ ਉੱਤੇ ਤੁਹਾਤੋਂ ਜਾਣਦੇ ਹਾਂ ਵੀ ਹੁਣ ਇਹ ਗੱਲ ਕਿੱਧਰ ਨੂੰ ਤੁਰੀ ਜਾਂਦੀ ਹੈ ਜੀ। ਜੀ ਪੱਟੀ ਸਾਹਿਬ।
ਪਹਿਲੀ ਗੱਲ ਤੇ ਇਹ ਹੈ ਵੀ ਜਿਹੜੀ ਇਹਨਾਂ ਦੀ ਅੱਜ ਇਹਨਾਂ ਨੇ ਆਪਣੀ ਮੀਟਿੰਗ ਵਰਕਿੰਗ ਕਮੇਟੀ ਦੀ ਬੁਲਾਈ ਸੀ, ਉਹਦੇ ਵਿੱਚ ਉਮੀਦ ਸੀ ਵੀ ਸੱਤ ਮੈਂਬਰੀ ਕਮੇਟੀ ਨੂੰ ਐਕਸਪੈਂਡ ਕਰਨ ਬਾਰੇ ਕੋਈ ਨਾ ਕੋਈ ਗੱਲਬਾਤ ਚੱਲੂਗੀ, ਲੇਕਿਨ ਉਹਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ। ਦੂਸਰੀ ਚੀਜ਼ ਇਹਨਾਂ ਨੇ ਜਿਹੜੀ ਗੱਲ ਕੀਤੀ ਆ ਉੱਥੇ, ਉਹ ਮੇਨ ਸਿਰਫ ਇਹਨਾਂ ਨੇ ਇਹ ਕੀਤੀ ਆ ਵੀ ਜਿਹੜੀ ਹੈਗੀ ਸੀਗੀ ਡਾਕਟਰ ਅੰਬੇਦਕਰ ਦੇ ਬੁੱਤ ਤੇ ਹਮਲਾ ਹੋਇਆ, ਉਹਦੀ ਨਿਆਂਇਕ ਜਾਂਚ ਕਰਾਉਣ ਦੀ ਗੱਲ ਕੀਤੀ ਹੈ, ਉਹਦੀ ਸੱਚਾਈ ਪਾਉਣ ਦੀ ਗੱਲ ਕੀਤੀ ਹੈ। ਪਰ ਅਸੀਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ, ਜਿਹੜਾ ਭਾਰਤੀ ਸੰਵਿਧਾਨ ਬਣਿਆ ਸੀ ਉਹਦੇ ਵਿੱਚ ਉਹਦੀ ਜਿਹੜੀ ਜਿਹੜਾ ਖਰੜਾ ਤਿਆਰ ਕਰਨ ਵਾਲੀ ਕਮੇਟੀ ਸੀ, ਜਿਹੜਾ ਉਹਦਾ ਕਮੇਟੀ ਬਣਾਈ ਗਈ ਸੀ ਇਹਨੂੰ ਬਣਾਉਣ ਦੀ, ਉਹਦੇ ਵਿੱਚ ਸਾਡੇ ਸਿੱਖਾਂ ਦੇ ਦੋ ਨੁਮਾਇੰਦੇ ਸੀਗੇ, ਸਰਦਾਰ ਭੁਪਿੰਦਰ ਸਿੰਘ ਮਾਨ ਤੇ ਹੁਕਮ ਸਿੰਘ। ਇਹਨਾਂ ਦੋ ਨੁਮਾਇੰਦਿਆਂ ਨੇ ਉਸ ਉੱਤੇ ਸਾਈਨ ਨਹੀਂ ਕੀਤੇ, ਸੰਵਿਧਾਨ ਘਾੜਤ ਕਮੇਟੀ ਦੀ ਜਿਹੜੀ ਸੀ ਉਹਤੇ ਸਾਈਨ ਨਹੀਂ ਕੀਤੇ ਸੰਵਿਧਾਨ ਦੇ ਉੱਤੇ, ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ। ਜੇ ਇਹ ਸਹਿਮਤ ਨਹੀਂ ਤੇ ਕੀ ਉਹਨਾਂ ਨੂੰ ਅੱਖੋਂ ਪਰੋਖੇ ਇਹ ਗੱਲ ਮੰਨੀ ਜਾ ਰਹੀ ਹੈ ਵੀ ਨਹੀਂ ਵੇਖੋ ਜੀ ਤੁਸੀਂ ਇਹ ਜੋ ਕੀਤਾ ਗਲਤ ਕੀਤਾ। ਅਸੀਂ ਡਾਕਟਰ ਅੰਬੇਦਕਰ ਦੇ ਹੱਕ 'ਚ ਉਹਨਾਂ ਦੇ ਬੁੱਤ ਦੀ ਤੋਹੀਨ ਕੀਤੀ, ਉਹ ਕਿ ਵਿਦਵਾਨ ਵਿਅਕਤੀ ਸੀਗਾ, ਉਹਦੀ ਧੁੰਮ ਕੱਲੀ ਇੰਡੀਆ ਦੇ ਵਿੱਚ ਨਹੀਂ ਵਿਦੇਸ਼ਾਂ 'ਚ ਵੀ ਸੀਗੀ। ਉਹਨੂੰ ਕਿਹਾ ਜਾਂਦਾ ਸੀ ਵੀ ਉਹਦੇ ਦੇਸ਼ ਦਾ ਦਿਮਾਗ ਹੈ। ਲੇਕਿਨ ਫੇਰ ਵੀ ਅਖੀਰ ਦੇ ਉੱਤੇ ਜਾ ਕੇ ਉਹ ਕਹਿੰਦਾ ਜੀ ਭਾਈ ਮੈਂ ਤੇ ਇੱਕ ਮੁਨਸ਼ੀ ਸੀਗਾ, ਮੈਨੂੰ ਜਿਸ ਤਰ੍ਹਾਂ ਕਿਹਾ ਮੈਂ ਬਣਾਤਾ। ਲੇਕਿਨ ਉਹਨਾਂ ਨੇ ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਤੇ ਡਾਕਟਰ ਸਾਹਿਬ ਨੇ ਕਿਹਾ ਵੀ ਜੇ ਇਹਨੂੰ ਸਾੜਨ ਦੀ ਵਾਰੀ ਆਵੇ ਤੇ ਮੈਂ ਮੋਹਰਲੀ ਕਤਾਰ 'ਚ ਬਹਿ ਕੇ ਸਾੜੂੰਗਾ, ਵੀ ਸੰਵਿਧਾਨ ਨੂੰ ਉਹਦਾ ਫਾਇਦਾ ਕੀ ਜੇ ਤੁਸੀਂ ਇਹਦੀ ਕਦਰ ਹੀ ਨਹੀਂ ਕਰਨੀ। ਤੇ ਅੱਜ ਅਕਾਲੀ ਦਲ ਨੂੰ ਇੱਥੇ ਜ਼ਿਕਰ ਕਰਨਾ ਚਾਹੀਦਾ ਸੀ ਵੀ ਸਾਡੇ ਦੋ ਸਿੱਖਾਂ ਦੇ ਨੁਮਾਇੰਦਿਆਂ ਨੇ ਇਸ ਕਰਕੇ ਸਹੀ ਨਹੀਂ ਸੀ ਕਿਤੇ ਸੰਵਿਧਾਨ ਦੇ ਉੱਤੇ ਵੀ ਦੋ ਮਹੱਤਵਪੂਰਨ ਘੱਟ ਗਿਣਤੀਆਂ ਸਿੱਖ ਤੇ ਮੁਸਲਮਾਨ ਤੇ ਭਾਰਤੀ ਸੰਵਿਧਾਨ ਦੇ ਵਿੱਚ ਉਹਨਾਂ ਵਾਸਤੇ ਕੁਝ ਵੀ ਨਹੀਂ ਦਿੱਤਾ ਗਿਆ। ਡਾਕਟਰ ਅੰਬੇਦਕਰ ਵੀ ਮਹਿਸੂਸ ਕਰਦੇ ਸੀ ਇਹ, ਲੇਕਿਨ ਉਹ ਕਹਿੰਦੇ ਸੀ ਮਜਬੂਰ ਆ। ਲੇਕਿਨ ਜਿਹੜੀ ਡਾਕਟਰ ਅੰਬੇਦਕਰ ਡਾਕਟਰ ਅੰਬੇਦਕਰ ਤੇ ਹਮਲਾ ਕੀਤਾ, ਉਹ ਠੀਕ ਗੱਲ ਇਹਨਾਂ ਨਿਆਂਇਕ ਜਾਂਚ ਮੰਗੀ, ਉਹ ਹੋਣੀ ਵੀ ਚਾਹੀਦੀ ਆ। ਪਰ ਜੇ ਮੈਂ ਇਹ ਕਹਿ ਦਿਆਂ ਵੀ ਜਿਹੜੀ ਦਿੱਲੀ ਦੀ ਇਲੈਕਸ਼ਨ ਪੰਜਾਬ 'ਚ ਲੜੀ ਜਾ ਰਹੀ ਹੈ, ਪੰਜਾਬ 'ਚ ਲੜੀ ਇਸ ਕਰਕੇ ਜਾ ਰਹੀ ਹੈ, ਡਾਕਟਰ ਅੰਬੇਦਕਰ ਤੇ ਹਮਲਾ ਕਰਨ ਦਾ ਮਤਲਬ ਇਹ ਵੀ ਜਿਹੜੇ ਅੰਬੇਦਕਰ ਦੇ ਚੇਲੇ ਨੇ ਉਹਨਾਂ ਦੀ ਵੋਟ ਨੂੰ aam admi party ਨੂੰ ਦਿੱਲੀ 'ਚੋਂ ਤੋੜਨਾ, ਵੀ ਉਹਨਾਂ ਦੀ ਸਰਕਾਰ ਦੇ ਸਮੇਂ ਇਹ ਹਮਲਾ ਹੋਇਆ। ਅੱਜ ਤੱਕ ਨਾ ਤੇ ਸਰਕਾਰ ਨੇ ਆਪਣੀ ਜ਼ਬਾਨ ਖੋਲੀ ਹੈ ਤੇ ਨਾ ਕਿਸੇ ਸਰਕਾਰੀ ਅਧਿਕਾਰੀ ਦੀ ਜ਼ਬਾਨ ਖੋਲੀ ਹੈ ਵੀ ਇਹਦੇ ਪਿੱਛੇ ਸਾਜ਼ਿਸ਼ ਕੀ ਹੈ। ਲੜਾਈ ਇੱਥੇ ਲੜੀ ਜਾ ਰਹੀ ਹੈ, ਭਾਵੇਂ ਇਸ ਲੜਾਈ ਦਾ ਕੋਈ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ ਉਹ ਬਾਅਦ ਦੀ ਗੱਲ। ਪੌੜੀ ਉੱਥੇ ਕਿਹਨੇ ਲਾਈ, ਕਿਵੇਂ ਉਹ ਚੜਿਆ, ਕਿਹਨੂੰ ਆਇਆ, ਉਹਦਾ ਸਾਰਾ ਵਿਖਾਇਆ ਵੀ ਕਿਵੇਂ ਕਿੱਟ ਨੇ ਪਾਈ ਆ, ਕਿਵੇਂ ਆਇਆ ਵਾ, ਕਿਵੇਂ ਗਿਆ ਵਾ, ਦੁਬਈ ਤੋਂ ਆਇਆ ਤੇ ਮੋਨਾ ਗਿਆ ਵਾ, ਸਿੱਖ ਬਣ ਕੇ ਆਇਆ ਵਾ। ਇਹ ਗੱਲਾਂ ਕਈ ਚੀਜ਼ਾਂ ਉੱਥੇ ਹੈਗੀਆਂ ਨੇ। ਤੇ ਇਹ ਸੰਵਿਧਾਨ ਬਾਰੇ ਉਹਨਾਂ ਨੂੰ ਇੱਕ ਜ਼ਿਕਰ ਕਰਨਾ ਚਾਹੀਦਾ ਸੀ ਵੀ ਅਸੀਂ ਸੰਵਿਧਾਨ ਦੀ ਵੀ ਕਦਰ ਕਰਦੇ ਹਾਂ ਤੇ ਡਾਕਟਰ ਅੰਬੇਦਕਰ ਦੀ ਵੀ ਕਦਰ ਕਰਦੇ ਹਾਂ। ਡਾਕਟਰ ਅੰਬੇਦਕਰ ਤੇ ਹਮਲਾ ਕਰਨ ਜਿਹੜਾ ਵਾ ਉਹ ਇੱਕ ਮੰਦਭਾਗਾ, ਉਹਦੀ ਨਿਆਂਇਕ ਜਾਂਚ ਹੋਣੀ ਚਾਹੀਦੀ ਹੈ। ਇਹ ਗੱਲ ਠੀਕ ਕੀਤੀ ਉਹਨਾਂ ਨੇ, ਅਸੀਂ ਵੀ ਉਹਨਾਂ ਨਾਲ ਸਹਿਮਤ ਹਾਂ।
ਜੀ
ਬਾਕੀ ਉਹ ਕਹਿੰਦੇ ਵੀ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣੀਆਂ ਨੇ ਉਹਦੇ ਵਿੱਚ ਕਹਿੰਦੇ ਉਹ ਗਲਤ ਬਣੀਆਂ। ਅਸੀਂ ਉਹਨਾਂ ਨੂੰ ਕਈ ਵਾਰੀ ਕਹਿ ਚੁੱਕੇ, ਮਤਲਬ ਉਹਨਾਂ ਦਾ ਸਮਾਂ ਲਵਾਉਣ ਦਾ ਜ਼ਿਆਦਾ ਵਾ ਵੀ ਸਮਾਂ ਹੋਰ ਦਿੱਤਾ ਜਾਵੇ, ਇਲੈਕਸ਼ਨ ਜੇ ਜਲਦੀ ਹੋਵੇ ਨਾ।
ਜੀ ਹੂੰ
ਉਹ ਚਾਹੁੰਦੇ ਵੀ ਆਪਣੀ ਪਿੰਡਾਂ ਜਾ ਕੇ ਥੋੜੀ ਵਾਲੀ ਪੈਠ ਬਣਾ ਲਈਏ, ਜੇ ਕਿਤੇ ਸਾਡੇ ਅਸੀਂ ਮਾਂਜੇ ਗਏ ਸ਼੍ਰੋਮਣੀ ਕਮੇਟੀ ਦੇ ਚੋਣਾਂ 'ਚ ਮੁੜ ਕੇ ਸਾਡਾ ਅਕਾਲੀ ਦਲ ਬਾਦਲ ਨੂੰ ਕਿਸੇ ਨੇ ਟੱਕੇ ਸਿਰ ਨਹੀਂ ਪੁੱਛਣਾ।
ਉਹ ਤੇ ਚੀਮਾ ਸਾਹਿਬ ਤੇ ਪੱਟੀ ਸਾਹਿਬ ਇਹ ਵੀ ਕਹਿ ਰਹੇ ਸੀਗੇ ਵੀ ਪੱਚੀ ਹਜ਼ਾਰ ਕਾਪੀ ਛਪਾਈ ਸੀਗੀ ਜਿਹੜੀ ਭਰਤੀ ਪ੍ਰਕਿਰਿਆ ਦੀ ਆ, ਤੇ ਕਹਿੰਦੇ
ਉਹ ਅੱਗੇ ਉਹ ਉਹ ਅੱਗੇ ਚ ਗੱਲ ਕਰਦੇ ਆਪਾਂ। ਪਹਿਲੀ ਗੱਲ ਤੇ ਇਹ ਜਿਹੜੀ ਹੈ ਇਹਦੀ ਕਮੇਟੀ ਦੇ ਚੋਣਾਂ ਬਣੀਆਂ, ਪਹਿਲੀ ਗੱਲ ਤੇ ਇਹ ਕਹਿ ਦੱਸ ਦੇਣੇ ਵੀ ਤੁਸੀਂ ਦੋ ਹਜ਼ਾਰ ਗਿਆਰਾਂ ਦੀਆਂ ਵੋਟਾਂ ਕਢਾ ਲਓ, ਉਹਦੇ ਕਿਹਦੀ ਨਹੀਂ ਬਣੀ, ਕਿਹੜੀ ਗੈਰ ਵੋਟ ਨਹੀਂ ਬਣੀ, ਕਿਹੜੀ ਗੈਰ ਵੋਟ ਪਈ ਨਹੀਂ। ਇੱਕੀ ਮੈਂਬਰ ਤੁਸੀਂ ਆਪਣੇ ਉਤਰਾ ਹੀ ਬਿਨਾਂ ਮੁਕਾਬਲਾ ਜਿਤਾ ਲਏ ਸਿਰਫ ਧੱਕੇ ਨਾਲ ਆਪਣੀ ਸਰਕਾਰ ਦੀ ਸ਼ਕਤੀ ਦੇ ਉੱਤੇ। ਐਤਕੀ ਤੁਹਾਨੂੰ ਪਤਾ ਇਸ ਗੱਲ ਦਾ ਵੀ ਜੇ ਇਹ ਵੋਟਾਂ ਪੈਂਦੀਆਂ ਨੇ ਤੇ ਫਿਰ ਸਾਨੂੰ ਇਹਦੇ ਵਿੱਚੋਂ ਲਾਸ ਹੋਣਾ ਵਾ। ਤੇ ਹੁਣ ਤੁਸੀਂ ਕਹਿੰਦੇ ਵੀ ਗਲਤ ਵੋਟਾਂ ਬਣੀਆਂ, ਅਸੀਂ ਗਲਤ ਵੋਟਾਂ ਦੇ ਹੱਕ 'ਚ ਨਹੀਂ। ਹੁਣ ਇਹਨਾਂ ਨੇ ਇਹ ਮੰਗ ਕੀਤੀ ਆ ਵੀ ਇਹਦੇ ਵਿੱਚ ਕਈ ਮੁਸਲਮਾਨ ਭਾਈਚਾਰੇ ਦੀਆਂ ਵੋਟਾਂ ਬਣੀਆਂ ਉਹ ਵੀ ਹਟਾਈਆਂ ਜਾਣ।
ਅੱਜ ਦੀ ਮੀਟਿੰਗ 'ਚ ਸਭ ਕੁਝ ਆਇਆ ਵਾ। ਇਹ ਕਹਿੰਦੇ ਵੀ ਜਿਹੜੀ ਲਿਸਟ ਤਿਆਰ ਕਰਨੀ ਆ, ਉਹਦੇ ਉੱਤੇ ਜਿਹੜੀ ਫੋਟੋ ਗੁਰਸਿੱਖ ਆ ਉਹਦੀ ਫੋਟੋ ਨਾਲ ਆਈ ਜਾਵੇ, ਸਿਰਫ ਉਹੀ ਜਿਹੜੀ ਵੋਟ ਪਾਉਣੀ ਚਾਹੀਦੀ ਆ। ਤੇ ਪਹਿਲਾਂ ਇਹਨਾਂ ਦਾ ਹੀ ਪ੍ਰਧਾਨ, ਸ਼੍ਰੋਮਣੀ ਕਮੇਟੀ ਪ੍ਰਧਾਨ ਇਹ ਕਹਿੰਦਾ ਸੀ ਵੋਟ ਨਹੀਂ, ਉੱਤੇ ਫੋਟੋ ਨਹੀਂ ਲੱਗਣੀ ਚਾਹੀਦੀ, ਲੇਕਿਨ ਗੁਰਸਿੱਖ ਦੀ ਕੌਰ ਤੇ ਸਿੰਘ ਦੀ ਵੋਟ ਬਣਨੀ ਚਾਹੀਦੀ ਹੈ। ਅੱਜ ਉਹ ਵੀ ਕਹਿੰਦਾ ਲੱਗਣੀ ਚਾਹੀਦੀ ਹੈ ਜੀ, ਫੋਟੋ ਲੱਗਣੀ ਚਾਹੀਦੀ ਹੈ। ਉਹ ਤੁਸੀਂ ਕਰ ਕੀ ਰਹੇ ਯਾਰ, ਇੱਕ ਵੀ ਨਾ ਫੈਸਲਾ ਤਾਂ ਕਰ ਲਓ ਆਪਸ ਵਿੱਚ, ਕੀ ਕਰਨਾ ਕੀ ਹੈ। ਇਸ ਕਰਕੇ ਇਹ ਸਮਾਂ ਵੀ ਲਵਾਉਣਗੇ। ਅਸੀਂ ਨਹੀਂ ਕਹਿੰਦੇ ਗਲਤ ਵੋਟਾਂ ਬਣਨ, ਵੋਟਾਂ ਸਹੀ ਬਣਨੀਆਂ ਚਾਹੀਦੀਆਂ। ਜੇ ਗੁਰਸਿੱਖ ਦੀ ਵੋਟ ਬਣੀ ਤੇ ਪੰਦਰਾਂ ਲੱਖ ਤੋਂ ਵੱਧ ਵੋਟ ਨਹੀਂ ਬਣ ਸਕੇਗੀ। ਜਿਨ੍ਹਾਂ ਨੇ ਵਾਲ ਕਟਾਏ ਨੇ, ਦਾੜ੍ਹੀ ਨਹੀਂ ਰੱਖੀ, ਵਾਲ ਨਹੀਂ ਰੱਖੇ, ਉਹਨਾਂ ਦੀਆਂ ਵੋਟਾਂ ਵੀ ਬਣੀਆਂ, ਉਹ ਪੈਣੀਆਂ ਵੀ ਆ, ਤੁਸੀਂ ਵੇਖ ਲਿਓ ਬੇਸ਼ੱਕ ਤੁਸੀਂ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ ਵੀ ਗੈਰ ਸਿੱਖਾਂ ਦੀਆਂ ਵੋਟਾਂ ਬਣੀਆਂ ਤੇ ਮੁਸਲਮਾਨਾਂ ਦੀਆਂ ਵੋਟਾਂ ਬਣੀਆਂ ਨੇ, ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਇੱਛਾਧਾਰੀ ਸਿੱਖ ਕਹਿੰਦੇ ਹਾਂ।
ਇੱਛਾਧਾਰੀ,
ਹਾਂਜੀ, ਉਹਦੇ ਬਾਰੇ ਆਪਾਂ ਕਿਵੇਂ ਦੱਸ ਚੁੱਕੇ ਹਾਂ ਆਪਣੇ ਸਰੋਤਿਆਂ ਨੂੰ, ਗਾਂਹ ਅਸੀਂ ਗੱਲ ਕਰਨੀ।
ਬਿਲਕੁਲ ਬਿਲਕੁਲ ਜੀ,
ਹੁਣ ਅਗਲੀ ਗੱਲ ਕਰਦੇ ਹਾਂ ਨਾ, ਬਾਅਦ ਚ ਕਹੀ ਆ ਵੀ ਅਸੀਂ ਪੱਚੀ ਹਜ਼ਾਰ ਕਾਪੀਆਂ ਛਪਾਈਆਂ ਸੀਗੀਆਂ ਤੇ ਚੌਵੀ ਹਜ਼ਾਰ ਚਾਰ ਸੌ ਕਾਪੀਆਂ ਅਸੀਂ ਵੰਡ ਚੁੱਕੇ ਹਾਂ। ਜੇ ਇੱਕ ਦੇ ਵਿੱਚ ਸੌ ਪਰਚੀਆਂ ਵੀ ਹੋਣ, ਇਹਦਾ ਮਤਲਬ ਪੱਚੀ ਲੱਖ ਹੋ ਗਈ,
ਬਿਲਕੁਲ
ਤੇ ਇਹਦਾ ਮਤਲਬ ਚੌਵੀ ਲੱਖ ਚਾਲੀ ਹਜ਼ਾਰ ਇਹ ਆਪਣੀਆਂ ਜਿਹੜੀਆਂ ਵੋਟਾਂ ਜਿਹੜੀਆਂ ਪਰਚੀਆਂ ਵੰਡ ਚੁੱਕੇ ਨੇ। ਜੇ ਉਹ ਵੰਡ ਚੁੱਕੇ ਨੇ, ਇਹਨਾਂ ਦਾ ਟੀਚਾ ਹੋ ਗਿਆ ਪੂਰਾ ਹੁਣੇ ਹੀ। ਇਹਦਾ ਮਤਲਬ ਹੋਰ ਛਪਾਉਣਗੇ ਕਿਉਂ? ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਪੰਜਾਹ ਲੱਖ ਅਸੀਂ ਭਰਤੀ ਕਰਾਂਗੇ।
ਬਿਲਕੁਲ, ਹੋਰ ਛਪਾਉਣਗੇ, ਇਹੋ ਗੱਲ ਕਰ ਰਹੇ।
ਇਹ ਬਿਲਕੁਲ, ਇਹ ਭਰਤੀਆਂ ਕਿਵੇਂ ਹੁੰਦੀਆਂ ਸਭ ਨੂੰ ਪਤਾ ਵਾ। ਵੀਹ ਫਰਵਰੀ ਤੱਕ ਵੀਹ ਦਿਨ ਰਹਿ ਗਏ ਸਿਰਫ ਇਹਨਾਂ ਦੇ ਹੋਰ ਵੋਟਾਂ ਬਣਾਉਣ ਦੇ, ਉਹਨਾਂ ਪਰਚੀਆਂ ਕੱਟਣ ਦੇ, ਮੈਂਬਰ ਬਣਾਉਣ ਦੇ। ਉਦੋਂ ਬਾਅਦ ਕਿਸ ਭਾਅ ਤੁਲਦੀ ਇਹ ਨਹੀਂ ਪਤਾ ਇਸ ਗੱਲ ਦਾ। ਲੇਕਿਨ ਅਸੀਂ ਇਹਨਾਂ ਨੂੰ ਕਹਾਂਗੇ ਵੀ ਭਾਈ ਜੋ ਵੀ ਕਰਨਾ ਸਹੀ ਕਰਿਓ। ਤੁਸੀਂ ਅਕਾਲ ਤਖਤ ਤੇ ਮਾਫੀ ਮੰਗੀ, ਅਜੇ ਸੰਗਤ ਕੋਲੋਂ ਮਾਫੀ ਮੰਗਣੀ ਬਾਕੀ ਹੈ ਤੁਹਾਡੀ। ਲੇਕਿਨ ਅੱਜ ਵੀ ਜਦੋਂ ਪਿੰਡਾਂ 'ਚ ਜਾਂਦੇ ਲੋਕ ਇਹਨਾਂ ਦੇ ਮੈਂਬਰ ਨਹੀਂ ਬਣਦੇ। ਅੱਜ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਵਰਤਿਆ ਜਾ ਰਿਹਾ, ਭਾਈ ਤੁਸੀਂ ਪਿੰਡਾਂ ਜਾ ਕੇ ਜਿਹੜੀਆਂ ਪਰਚੀਆਂ ਭਰ ਕੇ ਆਓ ਜੀ, ਵੋਟਾਂ ਬਣਾ ਕੇ ਆਓ, ਮੈਂਬਰ ਮੈਂਬਰ ਬਣਾ ਕੇ ਆਓ ਤੁਸੀਂ। ਇਹ ਮੈਂਬਰ ਕਿਵੇਂ ਬਣਦੇ ਆ ਇਹ ਸਭ ਨੂੰ ਪਤਾ। ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਮੇਰੀ ਪਰਚੀ ਕੱਟੀ ਹੈ, ਤੇ ਦਸ ਰੁਪਏ ਕੋਲੋਂ ਜਮ੍ਹਾਂ ਕਰਾ ਦਿਓ, ਪਤਾ ਹੀ ਨਹੀਂ ਪਰਚੀ ਮੇਰੀ ਕੱਟੀ ਹੈ, ਉਹ ਮੈਂਬਰ ਹੁੰਦਾ ਵਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਪਹਿਲਾਂ ਅਨਾਉਂਸ ਕਰਦੇ ਹੁੰਦੇ ਸੀ ਵੀ ਇਹਦੇ ਤੇ ਜੇ ਕਿਸੇ ਨੂੰ ਆਬਜੈਕਸ਼ਨ ਤੇ ਇੰਨੇ ਦਿਨਾਂ 'ਚ ਆਬਜੈਕਸ਼ਨ ਕਰ ਸਕਦਾ ਵੀ ਮੈਂ ਆਪਣੀ ਪਰਚੀ ਨਹੀਂ ਭਰੀ, ਜੇ ਭਰਤੀ ਤੇ ਮੈਂ ਕੈਂਸਲ ਕਰਾਉਣੀ ਚਾਹੁੰਦਾ ਤੇ ਹੋ ਸਕਦੀ ਹੈ।
ਹੁਣ ਵੇਖੋ ਕੀ ਕਰਦੇ। ਪਰ ਸਭ ਤੋਂ ਵੱਡੀ ਗੱਲ ਇਹ ਆ, ਜਿਹੜਾ ਮੇਨ ਮੁੱਦਾ ਸੀ ਸੱਤ ਮੈਂਬਰੀ ਕਮੇਟੀ ਬਾਰੇ ਐਕਸਪੈਂਡ ਕਰਨ ਬਾਰੇ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਇਹ ਗੱਲ ਜ਼ਰੂਰ ਕਹਿ ਦਿੱਤੀ ਆ ਵੀ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਅਸੀਂ ਇਹ ਮੈਂਬਰ ਕਮੇਟੀ ਕਮੇਟੀ ਦੀ ਮੀਟਿੰਗ ਕਾਲ ਕਰਾਂਗੇ।
ਹੂੰ
ਪਰ ਜਿਹੜੀ ਭਰਤੀ ਹੋ ਚੁੱਕੀ ਆ ਉਹਦਾ ਕੀ ਕੀਤਾ ਜਾਊਗਾ, ਉਹਦੇ ਬਾਰੇ ਕੀ ਸਪਸ਼ਟੀਕਰਨ ਦੇਣਗੇ, ਉਹਦੇ ਬਾਰੇ ਕੀ ਐਕਸ਼ਨ ਲੈਣਗੇ, ਇਹ ਹੁਣ ਜਦੋਂ ਮੈਂਬਰ ਇਕੱਠੇ ਹੋਣਗੇ ਫਿਰ ਉੱਥੇ ਰੌਲਾ ਪਾ ਪਊਗਾ, ਫਿਰ ਗੱਲ ਸਾਹਮਣੇ ਆਊਗੀ ਕਿ ਉਹ ਭਰਤੀ ਕਿਵੇਂ ਕੀਤੀ ਗਈ ਹੈ, ਕਿਹਨੇ ਨਿਗਰਾਨੀ ਕੀਤੀ ਹੈ। ਕਿਉਂ ਅੱਜ ਤੱਕ ਜਿਹੜੇ ਇਸ ਭਰਤੀ ਦੇ ਚੇਅਰਮੈਨ ਲਾਏ ਗਏ ਨੇ ਗੁਲਜ਼ਾਰ ਸਿੰਘ ਰਣੀਕੇ ਦੇ ਇੱਕ ਵੀ ਬਿਆਨ ਸਾਹਮਣੇ ਨਹੀਂ ਆਇਆ, ਇੱਕ ਵੀ ਬਿਆਨ ਵੀ ਉਹ ਭਰਤੀ ਕਿਵੇਂ ਕਰ ਰਹੇ ਆ। ਚੀਮਾ ਹੀ ਭਰਤੀ ਦਾ ਚੇਅਰਮੈਨ, ਚੀਮਾ ਹੀ ਸੈਕਟਰੀ ਹੈ, ਚੀਮਾ ਹੀ ਕੈਸ਼ੀਅਰ ਹੈ, ਚੀਮਾ ਹੀ ਸਭ ਕੁਛ ਆ। ਪਹਿਲਾਂ ਤਾਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਜਿਹੜਾ ਬਲਵਿੰਦਰ ਸਿੰਘ ਭੂੰਦੜ ਉਹਦੇ ਬਾਰੇ ਚਰਚਾ ਸੀ ਵੀ ਉਹ ਬਾਦਲਾਂ ਦਾ ਮੁਨਸ਼ੀ ਆ,
ਹੂੰ
ਤੇ ਹੁਣ ਵੱਡਾ ਮੁਨਸ਼ੀ ਜਿਹੜਾ ਉਹ ਚੀਮਾ ਬਣ ਗਿਆ
ਪਰ ਪੱਟੀ ਸਾਹਿਬ, ਸਵਾਲ ਇੱਥੇ ਇਹ ਹੈ ਵੀ ਜਥੇਦਾਰ ਸਾਹਿਬ ਇਸ ਵੇਲੇ ਦੇਸ਼ ਤੋਂ ਬਾਹਰ ਹੈ, ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਸੱਤ ਮੈਂਬਰੀ ਕਮੇਟੀ ਦੇ ਬਾਰੇ ਕੋਈ ਫੈਸਲਾ ਨਹੀਂ, ਹਜੇ ਦੋ ਕੁ ਦਿਨਾਂ ਨੂੰ ਜਿਹੜੀ ਆ ਉਹ ਮੀਟਿੰਗ ਹੋਊਗੀ।
ਜੀ।
ਤੇ ਜੇ ਜਥੇਦਾਰ ਸਾਹਿਬ ਆ ਕੇ ਕਹਿ ਦੇਣ ਵੀ ਭਾਈ ਮੈਂ ਤੇ ਕਿਹਾ ਸੀ ਇਹ ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ 'ਚ ਹੋਣੀ ਚਾਹੀਦੀ ਹੈ, ਤੇ ਫੇਰ ਇਹ ਭਰਤੀ ਕਿੱਥੇ ਸਟੈਂਡ ਕਰਦੀ ਹੈ?
ਨਹੀਂ, ਮੈਂ ਨਾ ਉਹੀ ਗੱਲ ਹੋਣੀ ਹੈ ਨਾ ਜੀ, ਜਦੋਂ ਮੀਟਿੰਗ ਮੀਟਿੰਗ ਇਹਨਾਂ ਦੀ ਹੋਈ, ਉਹਨਾਂ ਕਹਿਣਾ ਵੀ ਜਿਹੜੀ ਪਹਿਲਾਂ ਭਰਤੀ ਹੈ ਉਹਦੀ ਨਿਗਰਾਨੀ ਕਿਹਨੇ ਕੀਤੀ ਦੱਸੋ ਸਾਨੂੰ।
ਹੂੰ
ਜਥੇਦਾਰ ਦੇ ਆਦੇਸ਼ ਸੀ ਵੀ ਪਰਚੀਆਂ ਵੀ ਇਹ ਛਪਾਉਣਗੇ ਤੇ ਵੰਡਣਗੇ ਵੀ ਇਹ, ਤੇ ਇਹਨਾਂ ਦੀ ਨਿਗਰਾਨੀ ਹੇਠ ਹੋਏਗੀ ਭਰਤੀ। ਤੇ ਜਦੋਂ ਤੁਸੀਂ ਉਹਨੂੰ ਪੁੱਛਿਆ ਹੀ ਨਹੀਂ, ਉਹਨੂੰ ਇੰਪਲੀਮੈਂਟ ਨਹੀਂ ਕੀਤਾ, ਹੁਣ ਤੁਸੀਂ ਕਹਿੰਦੇ ਮੀਟਿੰਗ ਕਰਨ ਦੀ ਗੱਲ ਕਰਦੇ ਹੋ ਦੋ ਚਾਰ ਦਿਨ ਤੱਕ, ਜੇ ਪੰਜ ਤਰੀਕ ਤੱਕ ਵੀ ਮੀਟਿੰਗ ਹੋਈ ਤੇ ਮੀਟਿੰਗ ਤੋਂ ਬਾਅਦ ਉਹਦਾ ਸਿੱਟਾ ਕੀ ਨਿਕਲਦਾ, ਦਿਨ ਤੇਰੇ ਜਿਹੜੇ ਪੰਜ ਦਸ ਉਹਦੇ ਵਿੱਚੋਂ ਕੀ ਕਰੋਗੇ ਤੁਸੀਂ ਉੱਥੇ? ਇਸ ਕਰਕੇ ਮੈਨੂੰ ਨਹੀਂ ਉਮੀਦ ਵੀ ਜਿਹੜੇ ਬਾਕੀ ਦੇ ਮੈਂਬਰ ਉਹ ਇਹਨਾਂ ਦੀ ਭਰਤੀ ਪ੍ਰਕਿਰਿਆ ਉੱਤੇ ਮੋਹਰ ਲਾਉਣ। ਉਹ ਕਹਿਣਗੇ ਨਾ, ਪਹਿਲਾਂ ਸਾਨੂੰ ਇਹ ਸਪਸ਼ਟੀਕਰਨ ਦਿਓ ਵੀ ਪਹਿਲਾਂ ਨਿਗਰਾਨੀ ਕਿਹਨੇ ਕੀਤੀ, ਕੀ ਸੱਤ ਮੈਂਬਰੀ ਉੱਥੇ ਮੌਜੂਦ ਸੀਗੀ, ਕੀ ਸੱਤ ਮੈਂਬਰੀ ਤੁਸੀਂ ਮਾਨਤਾ ਦਿੱਤੀ ਸੀ, ਕੀ ਸੱਤ ਮੈਂਬਰੀ ਦੀ ਕੋਈ ਮੀਟਿੰਗ ਹੋਈ ਸੀਗੀ?
ਹੂੰ
ਇਹ ਸਾਰੀਆਂ ਗੱਲਾਂ ਉੱਥੇ ਉੱਡਣਗੀਆਂ ਤੇ ਮੈਨੂੰ ਉਮੀਦ ਆ ਵੀ ਸੱਤ ਮੈਂਬਰੀ ਕਮੇਟੀ ਦੀ ਬਗਾਵਤ ਹੋ ਜਾਣੀ ਇਹਦੇ ਵਿੱਚ ਵੀ ਤੁਸੀਂ ਉਲੰਘਣਾ ਕੀਤੀ, ਪਹਿਲਾਂ ਅਕਾਲ ਤਖਤ ਤੇ ਪੇਸ਼ ਹੋ, ਫਿਰ ਗੱਲ ਕਰਾਂਗੇ ਤੁਹਾਡੇ ਨਾਲ ਜੀ।
ਪਰ ਪੱਟੀ ਸਾਹਿਬ, ਜਿੱਦਾਂ ਤੁਸੀਂ ਹੁਣ ਗੱਲ ਮੁਕਾਈ ਆ ਇਹ ਗੱਲ ਕਹ ਕੇ ਵੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੋ, ਜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਆ ਤੇ ਫੇਰ ਤੇ ਇਹ ਗੱਲ ਹੋਰ ਵੱਡੀ ਹੋ ਜੂਗੀ, ਫੇਰ ਤੇ ਜਿਹੜੀ ਆਪਾਂ ਚਰਚਾ ਕਰ ਰਹੇ ਆ ਇਹ ਤੇ ਫਿਰ ਸ਼ੁਰੂ ਤੋਂ ਸ਼ੁਰੂ ਕਰਨੀ ਪੈਣੀ ਹੈ।
ਬਿਲਕੁਲ ਸ਼ੁਰੂ ਤੋਂ ਕਰਨੀ ਪਏਗੀ ਜੀ। ਪਰ ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ, ਉਹ ਕਹਿੰਦੇ ਵੀ ਅਕਾਲ ਤਖਤ ਜਥੇਦਾਰ ਜਥੇਦਾਰ ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਅਕਾਲ ਤਖਤ ਦੇ ਹੁਕਮ ਦੀ ਪਰਵਾਹ ਨਹੀਂ। ਕਿਉਂ ਸੁਖਬੀਰ ਸਿੰਘ ਬਾਦਲ ਤੇ ਪਹਿਲਾਂ ਹੀ ਕਹਿ ਚੁੱਕੇ ਵੀ ਮੈਂ ਕੋਈ ਗਲਤੀ ਕੀਤੀ ਨਹੀਂ, ਮੈਂ ਤਾਂ ਉੱਥੇ ਵੈਸੇ ਹੀ ਵਿਵਾਦ ਖਤਮ ਕਰਨ ਵਾਸਤੇ ਹਾਂ ਹਾਂ ਕੀਤੀ ਸੀ, ਕਹਿ ਚੁੱਕੇ ਆ ਨਾ। ਅਕਾਲ ਤਖਤ ਦੇ ਹੁਕਮਾਂ ਨੂੰ ਤਾਂ ਪਹਿਲਾਂ ਹੀ ਦਰਕਿਨਾਰ ਕਰ ਚੁੱਕੇ, ਸੱਤ ਮੈਂਬਰੀ ਕਮੇਟੀ ਨੂੰ ਕੀ ਮੰਨਣਾ ਸੀ ਉਹਨਾਂ ਨੇ?
ਇਸ ਕਰਕੇ ਜੇ ਕਿਤੇ ਭਾਈ ਰਣਜੀਤ ਸਿੰਘ ਹੁੰਦਾ ਤੇ ਜਿੱਦਣ ਸੁਖਬੀਰ ਸਿੰਘ ਬਾਦਲ ਨੇ ਪਹਿਲਾ ਫਾਰਮ ਭਰਿਆ ਸੀ ਤੇ ਉਦਣ ਹੀ ਉਹ ਉੱਥੋਂ ਆਦੇਸ਼ ਹੋ ਜਾਣਾ ਸੀਗਾ, ਭਾਈ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਪਹਿਲਾਂ ਤੁਸੀਂ ਆ ਕੇ ਸਪਸ਼ਟੀਕਰਨ ਦਿੱਤੋ ਵੀ ਤੁਸੀਂ ਸ਼੍ਰੋਮਣੀ ਸੱਤ ਮੈਂਬਰੀ ਕਮੇਟੀ ਆ ਉਹਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਕੀਤੀ, ਆ ਕੇ ਜਵਾਬ ਦਿਓ ਤੁਸੀਂ। ਜਦੋਂ ਇਹ ਗੱਲ ਹੋ ਜਾਂਦੀ ਤੇ ਫਿਰ ਕੰਮ ਆਪੇ ਸਿੱਧਾ ਹੋ ਜਾਂਦਾ। ਲੇਕਿਨ ਜਥੇਦਾਰ ਸਾਹਿਬ ਪਹਿਲਾਂ ਤਾਂ ਮਾਰੀਆਂ ਬੜਕਾਂ, ਕਹਿੰਦੇ ਕਹਿੰਦੇ ਹੁੰਦੇ ਵੀ ਬੜਕਦਾ ਕਿਉਂ ਆ? ਉਹ ਕਹਿੰਦਾ ਅਸੀਂ ਸਾਧ ਹੁੰਦੇ ਆ। ਕਹਿੰਦਾ ਦਰਕਦਾ ਕਿਉਂ ਆ? ਅਸੀਂ ਗਊ ਦੇ ਜਾਏ ਹੁੰਦੇ ਆ ਜੀ। ਉਹ ਹਾਲ ਸਾਡੇ ਜਥੇਦਾਰ ਦਾ ਬਣਿਆ ਪਿਆ ਇਸ ਵੇਲੇ। ਪਹਿਲਾਂ ਤੇ ਬੜਕਾਂ ਬੜੀਆਂ ਬੜੀਆਂ ਮਾਰੀਆਂ, ਹੁਣ ਕੁਸਕਦੇ ਹੀ ਨਹੀਂ ਗੇ। ਹੁਣ ਤੇ ਜੋ ਉਹ ਕਹੀ ਜਾਂਦੇ ਮੰਨੀ ਜਾਂਦੇ ਆ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਵਿੱਚ ਨੂੰ ਐਕਸਪੈਂਡ ਜਿਹੜੀ ਉਹ ਵਰਕਿੰਗ ਕਮੇਟੀ ਕਰਦੀ। ਵਰਕਿੰਗ ਕਮੇਟੀ ਕੌਣ ਹੁੰਦੀ ਕਰਨ ਵਾਲੀ ਜੀ? ਇਹ ਤੇ ਸੱਤ ਮੈਂਬਰੀ ਕਮੇਟੀ ਦਾ ਅਖਤਿਆਰ ਉਹ ਚਾਹਣ ਤੇ ਉਹਦੇ ਵਿੱਚ ਵਾਧਾ ਕਰ ਸਕਦੇ।
ਹੂੰ
ਵਰਕਿੰਗ ਕਮੇਟੀ ਤੇ ਅਕਾਲੀ ਦਲ ਦੀ ਆ, ਜਿਹੜੀ ਅਕਾਲ ਤਖਤ ਨੂੰ ਜਵਾਬਦੇਹ ਨਹੀਂ, ਜਵਾਬਦੇਹ ਸੱਤ ਮੈਂਬਰ ਕਮੇਟੀ ਆ। ਇਸ ਕਰਕੇ ਚਾਹੀਦਾ ਤੇ ਅਜੇ ਵੀ ਸੁਖਬੀਰ ਸਿੰਘ ਬਾਦਲ ਨੂੰ, ਚੀਮੇ ਨੂੰ, ਭੂੰਦੜ ਨੂੰ, ਸਾਰਿਆਂ ਨੂੰ ਅਕਾਲ ਤਖਤ ਤੇ ਬੁਲਾ ਕੇ ਪੁੱਛ ਪੜਤਾਲ ਕੀਤੀ ਜਾਣੀ ਚਾਹੀਦੀ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਨੂੰ ਦਰਕਨਾਰ ਕਿਉਂ ਕੀਤਾ ਤੇ ਕਿਹਦੀ ਨਿਗਰਾਨੀ ਹੇਠ ਤੇ ਕਿਵੇਂ ਭਰਤੀ ਕੀਤੀ ਆ, ਕਿ ਜਵਾਬ ਦਿਓ। ਤੁਹਾਨੂੰ ਕਿਹਾ ਗਿਆ ਸੀਗਾ ਅਕਾਲ ਤਖਤ ਤੋਂ ਵੀ ਜਿਹੜੀ ਵੀ ਭਰਤੀ ਕਰਨੀ ਆ ਉਹਦਾ ਆਧਾਰ ਕਾਰਡ ਜਾਂ ਕੋਈ ਆਇਡੈਂਟੀਫਿਕੇਸ਼ਨ ਨਾਲ ਲੱਗਣੀ ਚਾਹੀਦੀ ਹੈ। ਕੀ ਲੱਗੀ ਉਹ ਜੀ?
ਭੱਟ ਸਾਹਿਬ, ਉਧਰ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਇੱਕ ਮਹੀਨੇ ਲਈ ਹੋਰ ਮੁਅੱਤਲ ਰਹਿਣ ਦੀ ਜਿਹੜੀ ਆ ਉਹ ਸਜ਼ਾ ਕਹਿ ਸਕਦੇ ਆ, ਪਤਾ ਨਹੀਂ ਉਚਿਤ ਸ਼ਬਦ ਆ ਕਿ ਨਹੀਂ, ਪਰ ਇੱਕ ਮਹੀਨਾ ਉਹ ਹੋਰ ਮੁਅੱਤਲ ਰਹਿਣਗੇ ਬਤੌਰ ਜਥੇਦਾਰ ਦਮਦਮਾ ਸਾਹਿਬ, ਕਿਉਂਕਿ ਕਹਿੰਦੇ ਅਜੇ ਕਮੇਟੀ ਨੇ ਰਿਪੋਰਟ ਜਿਹੜੀ ਆ ਉਹ ਸਾਨੂੰ ਦਿੱਤੀ ਨਹੀਂ ਆ ਵੀ ਜਥੇਦਾਰ ਸਾਹਿਬ ਦਾ ਕੋਈ ਕਸੂਰ ਸੀਗਾ ਕਿ ਨਹੀਂ ਸੀਗਾ।
ਜਿਹੜੀ ਇਹ ਕਮੇਟੀ ਬਣੀ ਸੀ ਇਹ ਬਣੀ ਸੀ ਐਗਜ਼ੈਕਟਿਵ ਦੇ ਵਿੱਚ,
ਤੇ ਉਧਰੋਂ ਜਥੇਦਾਰ ਸਾਹਿਬ ਦਾ ਬਿਆਨ ਵੀ ਆ ਗਿਆ, ਤੁਸੀਂ ਸੁਣ ਵੀ ਲਿਆ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ।
ਉਹਨੂੰ ਜੀ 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 ਵੇਖੋ, ਇਹ ਬਣੀ ਸੀ ਐਗਜ਼ੈਕਟਿਵ ਦੇ ਵਿੱਚ, ਤੇ ਜੇ ਮੈਂ ਕਹਾਂ ਵੀ ਇਹ ਐਗਜ਼ੈਕਟਿਵ ਨੂੰ ਅਧਿਕਾਰ ਆ ਵੀ ਉਹਦੀ ਕਮੇਟੀ ਦਾ ਸਮਾਂ ਵਧਾਉਣ ਦਾ, ਕਿ ਜਦੋਂ ਪਹਿਲਾਂ ਇਹਦੀ ਮੀਟਿੰਗ ਹੋਈ ਸੀ ਤੇ ਉਹਨੂੰ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀ ਤੇ ਫਿਰ ਐਗਜ਼ੈਕਟਿਵ ਦੀ ਮੀਟਿੰਗ ਹੁੰਦੀ ਆ ਤੇ ਇੱਕ ਮਹੀਨੇ ਸਮਾਂ ਦਿੱਤਾ ਗਿਆ ਸੀਗਾ। ਅੱਜ ਪਹਿਲਾਂ ਧਾਮੀ ਇਹ ਦੱਸੇ ਵੀ ਉਹਦੇ ਕੋਲ ਕੀ ਅਧਿਕਾਰ ਆ, ਉਹਨੇ ਕਿਵੇਂ ਸਮਾਂ ਦੇ ਦਿੱਤਾ ਹੈ, ਕੀ ਉਹਨੂੰ ਪ੍ਰਵਾਨ ਕਰਨਗੇ ਸਾਰੇ ਐਗਜ਼ੈਕਟਿਵ ਮੈਂਬਰ? ਜੇ ਉਹਦੇ ਚੋਂ ਦੋ ਵੀ ਬਗਾਵਤ ਕਰਦੇ ਆ ਤੇ ਉਹ ਪ੍ਰਵਾਨਗੀ ਨਹੀਂ ਮੰਨੀ ਜਾਊਗੀ। ਇਸ ਕਰਕੇ ਹਰ ਜਗ੍ਹਾ ਤੁਸੀਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰ ਰਹੇ ਹੋ।
ਤੁਸੀਂ ਉਹਨੂੰ ਸਮਾਂ ਦੇਣਾ ਸੀ, ਤੁਸੀਂ ਐਗਜ਼ੈਕਟਿਵ ਦੀ ਮੀਟਿੰਗ ਬੁਲਾ ਲੈਂਦੇ, ਬਹੱਤਰ ਘੰਟੇ ਨੋਟਿਸ ਦੇ ਕੀ ਫਰਕ ਪੈਣ ਲੱਗਾ ਸੀਗਾ, ਦੇ ਦਿੰਦੇ ਸਮਾਂ, ਕੋਈ ਗੱਲ ਨਹੀਂ। ਇੱਥੇ ਵੀ ਮੈਂ ਸੋਚਦਾ ਅਵਗਿਆ ਵਾ, ਮਾਮਲਾ ਬਹੁਤ ਸੀਰੀਅਸ ਮਾਮਲਾ ਜਥੇਦਾਰ ਦਾ ਵਾ। ਮੈਂ ਪਹਿਲਾਂ ਵੀ
ਇੱਕ ਪੱਟੀ ਸਾਹਿਬ, ਤੁਸੀਂ ਪੱਟੀ ਸਾਹਿਬ ਇੱਕ ਉਹ ਵੀ ਗੱਲ ਦੱਸ ਰਹੇ ਸੀ ਨਾ ਵੀ ਉੱਤੋਂ ਹੁਕਮ ਆਉਣਗੇ।
ਹਾਂ, ਜਦੋਂ ਸੰਤਾ ਸਿੰਘ ਉਮੈਦਪੁਰੀ ਤੇ ਸਾਡੇ ਗੁਰਪ੍ਰਤਾਪ ਸਿੰਘ ਵਡਾਲਾ ਦੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ, ਇਹ ਜਾ ਕੇ ਧਾਮੀ ਸਾਹਿਬ ਨੂੰ ਮਿਲਦੇ ਵੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਾਲ ਕਰੋ। ਉਹਨਾਂ ਦੇ ਜਵਾਬ ਇਹ ਸੀ ਜੇ ਉੱਪਰੋਂ ਹੁਕਮ ਨਹੀਂ ਆਏ। ਉਹਨਾਂ ਵਾਸਤੇ ਜਥੇਦਾਰ ਅਕਾਲ ਤਖਤ ਸੁਪਰੀਮ ਨਹੀਂ, ਉਹਨਾਂ ਵਾਸਤੇ ਸੁਪਰੀਮ ਸੁਖਬੀਰ ਸਿੰਘ ਬਾਦਲ, ਉੱਥੋਂ ਹੁਕਮ ਨਹੀਂ ਆਏ। ਹੁਣ ਕੀ ਇਹਨਾਂ ਨੂੰ ਹੁਕਮ ਮਿਲ ਗਏ ਨੇ? ਜੇ ਮਿਲ ਗਏ ਨੇ ਤੇ ਕੀ ਹੁਕਮ ਮਿਲੇ? ਇਸ ਕਰਕੇ ਸੱਤ ਮੈਂਬਰੀ ਕਮੇਟੀ ਦੇ ਵਿੱਚ ਵੀ ਭੜਥੂ ਪਏਗਾ। ਜਿਹੜੇ ਵਿਰੋਧੀ ਧਿਰ ਦੇ ਬੰਦੇ ਉਹ ਕਹਿਣਗੇ ਸਾਨੂੰ ਪਹਿਲਾਂ ਇਹ ਸਪਸ਼ਟ ਕਰੋ ਜਿਹੜੀ ਭਰਤੀ ਹੁਣ ਤੱਕ ਹੋਈ ਉਹ ਕਿਹਦੀ ਨਿਗਰਾਨੀ ਹੇਠ ਹੋਈ ਆ। ਇਸ ਕਰਕੇ ਅੱਜ ਜਿਹੜਾ ਫੈਸਲਾ ਲਿਆ ਗਿਆ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਬਾਰੇ, ਉਹ ਵੀ ਗਲਤ ਲਿਆ ਗਿਆ।
ਹੂੰ
ਇਹਦੇ ਨਾਲ ਮੈਂ ਗੱਲ ਇੱਕ ਹੋਰ ਜੋੜ ਦਿਆਂ।
ਜੀ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਇਹ ਗੱਲ ਕਹੀ ਸੀਗੀ ਵੀ ਜਦੋਂ ਮੈਂ ਤੀਹ ਅਕਤੂਬਰ ਨੂੰ ਆਪਣਾ ਦੋ ਹਜ਼ਾਰ ਅਠਾਰਾਂ ਨੂੰ ਮੇਰੀ ਤਾਜਪੋਸ਼ੀ ਹੁੰਦੀ ਆ
ਹੂੰ
ਤੇ ਪਹਿਲੀ ਨਵੰਬਰ ਨੂੰ ਜਦੋਂ ਮੈਂ ਜਾ ਕੇ ਆਪਣਾ ਚਾਰਜ ਲੈਣਾ ਤੇ ਪਹਿਲੇ ਦਿਨ ਹੀ ਵੇਖਦਾ ਵੀ ਤਿੰਨ ਮਹੀਨੇ ਦੀ ਡਾਕ ਪੈਂਡਿੰਗ ਪਈ ਸੀ ਤੇ ਕਈ ਚਿੱਠੀਆਂ ਇਹੋ ਜਿਹੀਆਂ ਜਿਹੜੀਆਂ ਪੜ੍ਹੀਆਂ ਵੀ ਨਹੀਂ ਜਾਂਦੀ ਪੜ੍ਹੀਆਂ ਨਹੀਂ ਜਾਂਦੀਆਂ ਤੇ ਦੱਸ ਕੀ ਸਕਦਾ ਉਹਦੇ ਚ ਮੈਂ, ਇੰਨਾ ਗੰਦ ਲਿਖਿਆ ਸੀ ਉਹਦੇ ਚ। ਤੇ ਕਈ ਚਿੱਠੀਆਂ ਦੇ ਵਿੱਚ ਉਹਨਾਂ ਚੂੜੀਆਂ ਭੇਜੀਆਂ ਸੀ ਜਿਹੜੀਆਂ ਮੈਂ ਝੋਲੀ 'ਚ ਪਾ ਕੇ ਤੇ ਅਕਾਲ ਤਖਤ ਦੀ ਜਾ ਕੇ ਗੋਲਕ ਤੇ ਰੱਖ ਕੇ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਹੁਣ ਫੈਸਲਾ ਤੂੰ ਕਰੀ ਵੀ ਇਹਦੇ ਬਾਰੇ ਕੀ ਕਰਨਾ, ਇਹਦੇ ਬਾਰੇ ਸਾਡੇ ਵੱਸ ਨੂੰ ਗੱਲ ਬਾਹਰ। ਲੇਕਿਨ ਅੱਜ ਮੇਰੀ ਗੱਲ ਹੁੰਦੀ ਹੈ ਗਿਆਨੀ ਗੁਰਬਚਨ ਸਿੰਘ ਨਾਲ ਪੀਏ ਰਹੇ ਨੇ ਭੁਪਿੰਦਰ ਸਿੰਘ ਹੋਰੀ, ਉਹਨਾਂ ਨੇ ਇੰਨੀ ਗੱਲ ਕਹੀ, ਰੋਜ਼ ਦੀ ਡਾਕ ਰੋਕ ਆਉਂਦੀ ਸੀ, ਅਸੀਂ ਰੋਜ਼ ਦੀ ਰੋਜ਼ ਡਾਕ ਕੱਢਦੇ ਸੀ। ਉਹਦੇ 'ਚ ਦੋ ਪ੍ਰਕਾਰ ਦੀ ਡਾਕ ਹੁੰਦੀ ਸੀਗੀ, ਕੁਛ ਤੇ ਪੀਏ ਲੈਵਲ ਦੀ ਹੁੰਦੀ ਸੀਗੀ ਦਫ਼ਤਰੀ ਤੌਰ ਤੇ, ਤੇ ਕੁਛ ਸਿੰਘ ਸਾਹਿਬ ਦੇ ਲੈਵਲ ਦੀ ਹੁੰਦੀ ਸੀਗੀ। ਤੇ ਸਭ ਤੋਂ ਹੁਣ ਤੱਕ ਦੇ ਜਥੇਦਾਰਾਂ ਦੇ ਵਿੱਚੋਂ ਸਭ ਤੋਂ ਜੇ ਵੱਧ ਹਾਜ਼ਰੀ ਰਹੀ ਆ ਤੇ ਗਿਆਨੀ ਗੁਰਬਚਨ ਸਿੰਘ ਦੀ ਦਫ਼ਤਰ 'ਚ ਹਾਜ਼ਰੀ ਰਹੀ ਆ।
ਤੇ ਜੇ ਹਾਜ਼ਰੀ ਤੇ ਫਿਰ ਉਹ ਡਾਕ ਕਿਉਂ ਪੈਂਡਿੰਗ ਰਹੀ? ਉਹ ਕਹਿੰਦੇ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਬਿਲਕੁਲ ਖੋਖਲਾ ਬਿਆਨ ਬਿਆਨ ਆ ਤੇ ਇੱਕ ਤਖਤ ਦੇ ਜਥੇਦਾਰ ਨੂੰ ਝੂਠ ਏਦਾਂ ਨਹੀਂ ਬੋਲਣਾ ਚਾਹੀਦਾ। ਹੁਣ ਇਹ ਦੱਸ ਦੇਣ ਵੀ ਉਹਨਾਂ ਚੂੜੀਆਂ ਦਾ ਫਿਰ ਬਣਿਆ ਕੀ? ਅੱਜ ਜੇ ਇਹ ਚੂੜੀਆਂ ਦੀ ਗੱਲ ਕਰਦੇ ਉਦੋਂ ਕਿਉਂ ਨਹੀਂ ਕੀਤੀ ਵੀ ਆਹ ਵੇਖੋ ਜੀ ਪਹਿਲੇ ਜਥੇਦਾਰ ਨੂੰ ਲੋਕਾਂ ਨੇ ਚੂੜੀਆਂ ਭੇਜੀ, ਉਦੋਂ ਉਦੋਂ ਗੱਲ ਕਰਦੇ ਕਿਉਂ ਨਹੀਂ ਕੀਤੀ ਉਦੋਂ ਉਹਨਾਂ ਨੇ? ਅੱਜ ਕਿਉਂ ਕਰਨ ਡਏ ਨੇ? ਇਸ ਕਰਕੇ ਜਥੇਦਾਰ ਸਾਹਿਬ ਨੂੰ ਆਪਣੇ ਬਿਆਨ ਤੇ ਗੌਰ ਫਰਮਾਉਣਾ ਚਾਹੀਦਾ। ਕੋਈ ਡਾਕ ਪੈਂਡਿੰਗ ਨਹੀਂ ਸੀ, ਰੋਜ਼ ਦੀ ਰੋਜ਼ ਡਾਕ ਅਸੀਂ ਕੱਢ ਕੇ ਆਉਂਦੇ ਸੀਗੇ। ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਆਉਣ ਤੋਂ ਬਾਅਦ ਵੀ ਉਹ ਇੱਕ ਮਹੀਨਾ ਤੱਕ ਦਫ਼ਤਰ 'ਚ ਰਹੇ ਨੇ। ਜੇ ਉਹ ਦਫ਼ਤਰ 'ਚ ਰਹੇ ਤੇ ਫਿਰ ਉਹਨਾਂ ਨੂੰ ਕਿਉਂ ਨਹੀਂ ਪਤਾ ਵੀ ਉਹ 'ਚ ਚੂੜੀਆਂ ਆਈਆਂ ਨੇ ਜੀ? ਇਸ ਕਰਕੇ ਉਹਦੀ ਖੰਡਨ ਕੀਤਾ ਉਹਨਾਂ ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਦਾ ਵੀ ਕੋਈ ਚੂੜੀਆਂ ਚਾੜੀਆਂ ਵਾਲੀ ਕੋਈ ਕਹਾਣੀ ਕੋਈ ਨਹੀਂ ਸੀ ਹੈਗੀ, ਇਹ ਕਹਾਣੀ ਬਣਾਈ ਗਈ ਆ ਤੇ ਜਥੇਦਾਰ ਨੂੰ ਇਹ ਜਿਹਾ ਝੂਠ ਬੋਲਣਾ ਸ਼ੋਭਦਾ ਨਹੀਂ ਜੀ।
ਜੀ, ਤੇ ਪੱਟੀ ਸਾਹਿਬ, ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਪੱਤਰਕਾਰਾਂ ਨੇ ਪੁੱਛਿਆ ਵੀ ਮਹੀਨਾ ਹੋਰ ਵਧਾ ਦਿੱਤਾ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ, ਉਹਦੇ ਕੀ ਅਰਥ ਹੈ ਜੀ?
ਵੇਖੋ, ਕਹਿੰਦੇ ਜੋ ਮਰਜ਼ੀ ਕਰ ਲੈਣ, ਇਹਨਾਂ ਗੰਦ ਘੋਲ ਕੇ ਆਖਰਕਾਰ ਆਪਣੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ। ਮਤਲਬ ਇਹ ਆ ਵੀ ਇਹਨਾਂ ਨੇ ਮੇਰੀ ਛੁੱਟੀ ਵੀ ਕਰਨੀ ਆ ਤੇ ਤਖਤ ਨੂੰ ਬਦਨਾਮ ਵੀ ਕਰਨਾ। ਗਿਆਨੀ ਹਰਪ੍ਰੀਤ ਸਿੰਘ ਵੀ ਕਹਿ ਕੇ ਗਏ ਨੇ, ਗਿਆਨੀ ਰਘਬੀਰ ਸਿੰਘ ਵੀ ਕਹਿ ਕੇ ਗਏ ਨੇ, ਗਿਆਨੀ ਕੁਲਵੰਤ ਸਿੰਘ ਜਿਹੜੇ ਹਜ਼ੂਰ ਸਾਹਿਬ ਵਾਲੇ ਉਹਨਾਂ ਨੇ ਵੀ ਗੱਲ ਕਹੀ ਆ, ਬਾਬਾ ਬਲਬੀਰ ਸਿੰਘ ਬੁੱਢਾ ਦਲ ਵਾਲੇ ਨੇ ਵੀ ਇੰਨੀ ਗੱਲ ਕਹੀ ਆ ਵੀ ਜਦੋਂ ਤੁਸੀਂ ਕਿਸੇ ਤਖਤ ਦੇ ਜਥੇਦਾਰ ਤੇ ਕੋਈ ਇਲਜ਼ਾਮਬਾਜ਼ੀ ਕਰਦੇ ਹੋ, ਉਹ ਜੋ ਇਲਜ਼ਾਮਬਾਜ਼ੀ ਇਕੱਲੇ ਜਥੇਦਾਰ ਤੇ ਨਹੀਂ, ਉਹ ਨਾਲ ਤੁਸੀਂ ਤਖਤ ਤੇ ਵੀ ਕਰ ਰਹੇ ਹੁੰਦੇ ਹੋ। ਇਸ ਕਰਕੇ ਜਿਹੜੀ ਵੀ ਗੱਲ ਤਖਤ ਦੇ ਜਥੇਦਾਰ ਨਾਲ ਕਰਨੀ ਆ ਉਹ ਬੜੀ ਸੁਚੱਜੇ ਢੰਗ ਨਾਲ ਕੀਤੀ ਜਾਵੇ। ਇਸ ਕਰਕੇ ਉਹਨਾਂ ਨੇ ਕਹਿੰਦੇ ਗੰਦ ਘੋਲ ਕੇ ਆਪਣੇ ਸਿਰ 'ਚ ਪਾਉਣਾ, ਜਦੋਂ ਮਰਜ਼ੀ ਪਾ ਲੈਣ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਅੱਜ ਮਸਤੂਆਣਾ ਜਾ ਕੇ ਬੋਲੇ ਨੇ, ਉੱਥੇ ਉਹਨਾਂ ਨੇ ਪਰਦੇ ਕਾਫੀ ਖੋਲੇ ਨੇ। ਪਹਿਲੀ ਉਹਨਾਂ ਦੀ ਅੱਜ ਰਹੀ ਮੀਟਿੰਗ ਸੀ ਉੱਥੇ, ਉਸ ਮੀਟਿੰਗ ਦੇ ਵਿੱਚ ਉਹਨਾਂ ਕਾਫੀ ਹੱਦ ਤੱਕ ਜਿਹੜੇ ਸੀ ਖੁਲਾਸੇ ਕੀ ਕੀਤੇ ਨੇ। ਲੇਕਿਨ ਆਹ ਜਿਹੜੀ ਆਪਾਂ ਗੱਲ ਕਰ ਰਹੇ ਇਸ ਵੇਲੇ ਗਿਆਨੀ ਹਰਪ੍ਰੀਤ ਦੀ ਵੀ ਜਿਹੜਾ ਗੰਦ ਘੁਲ ਕੇ ਪਾਉਣਾ, ਗੰਦ ਘੁਲਣਾ ਮਤਲਬ ਇਹੋ ਹੀ ਆ ਵੀ ਇਹਨਾਂ ਮਨਮਾਨੀਆਂ ਵੀ ਕਰਨੀਆਂ ਨੇ, ਕਈ ਪ੍ਰਕਾਰ ਦੇ ਇਲਜ਼ਾਮ ਵੀ ਲਾਉਣੇ, ਉਹ ਤਖਤ ਤੇ ਲੱਗਣੇ ਆ, ਜਥੇਦਾਰ ਤੇ ਵੀ ਲੱਗਣੇ, ਜਦ ਤਖਤ ਤੇ ਲੱਗਣੇ ਨੇ। ਜਿਹੜੀਆਂ ਝੂਠੀਆਂ ਗੱਲਾਂ ਤੁਸੀਂ ਝੂਠੀਆਂ ਸ਼ਿਕਾਇਤਾਂ ਲੈ ਕੇ ਇਹ ਸਭ ਕੁਝ ਕਰ ਰਹੇ ਹੋ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਗਿਆਨੀ ਹਰਪ੍ਰੀਤ ਸਿੰਘ ਦੇ ਇਹ ਕਹਿਣ ਤੋਂ ਭਾਵ ਸੀਗਾ ਜੀ।
ਜੀ ਭੱਟੀ ਸਾਹਿਬ, ਇੱਕ ਮੇਰਾ ਸਵਾਲ ਹੈ, ਇਹ ਤੁਹਾਡੇ ਤਜਰਬੇ ਦੇ ਹਿਸਾਬ ਨਾਲ ਹੀ ਮੈਂ ਜਾਣਨਾ ਚਾਹੂੰਗਾ, ਸੰਕੇਤ ਮਾਤਰ ਹੀ ਭਾਵੇਂ ਦੱਸਿਓ ਵੀ ਜਿਹੜੀ ਹੁਣ ਸਥਿਤੀ ਬਣ ਗਈ ਹੈ, ਜਿਹੜੇ ਹਾਲਾਤ ਹੁਣ ਇਸ ਵਕਤ ਬਣੇ ਹੋਏ ਆ, ਇਸ ਪੂਰੀ ਸਥਿਤੀ ਦੇ ਵਿੱਚ ਜਿੱਦਾਂ ਵਡਾਲਾ ਸਾਹਿਬ ਆ, ਉਹ ਵੱਖ-ਵੱਖ ਨਿਊਜ਼ ਚੈਨਲਸ ਦੇ ਨਾਲ ਗੱਲਬਾਤ ਕਰਦੇ ਆ ਤੇ ਸੰਕੇਤ ਮਾਤਰ ਉਹ ਇਹ ਵੀ ਕਹਿ ਦਿੰਦੇ ਆ ਵੀ ਸ਼ਾਇਦ ਹੋ ਸਕਦਾ ਨਵਾਂ ਅਕਾਲੀ ਦਲ ਬਣਾ ਲਈਏ, ਹਾਲਾਂ ਚਰਨਜੀਤ ਬਰਾੜ ਇਹਦਾ ਖੰਡਨ ਵੀ ਕਰ ਦਿੰਦੇ ਆ। ਪਰ ਜੋ ਸਥਿਤੀ ਪੱਟੀ ਸਾਹਿਬ ਬਣੀ ਹੋਈ ਆ, ਕਿਉਂਕਿ ਤੁਸੀਂ ਸਿਆਸਤ ਨੂੰ ਬਹੁਤ ਨੇੜਿਓਂ ਦੇਖਦੇ ਹੋ, ਲੰਮਾ ਸਮਾਂ ਪੱਤਰਕਾਰੀ ਦੇ ਵਿੱਚ ਹੋ, ਇਹ ਚੋਣਾਂ ਵੀ ਸਤਾਈ ਦੇ ਵਿੱਚ ਆ ਜਾਣੀਆਂ, ਅਗਲਾ ਸਾਲ ਹੀ ਆ ਛੱਬੀ, ਛੱਬੀ ਦੇ ਵਿੱਚ, ਛੱਬੀ ਨੂੰ ਆਪਾਂ ਇਲੈਕਸ਼ਨ ਈਅਰ ਕਹਿ ਸਕਦੇ ਹਾਂ ਆਪਣੀ ਭਾਸ਼ਾ ਦੇ ਵਿੱਚ ਜਰਨਲਿਜ਼ਮ ਦੀ, ਸਤਾਈ ਦੇ ਫਰਵਰੀ ਦੇ ਵਿੱਚ ਤੇ ਇਲੈਕਸ਼ਨ ਹੋ ਜਾਣੇ ਆ। ਤੇ ਸੰਕੇਤ ਮਾਤਰ ਹੀ ਜੇ ਤੁਸੀਂ ਦੱਸੋ ਵੀ ਹੁਣ ਸਥਿਤੀ ਕੀ ਬਣ ਸਕਦੀ, ਕੋਈ ਨਵਾਂ ਅਕਾਲੀ ਦਲ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਕੀ ਕੋਈ ਨਵਾਂ ਮੂਵ ਲੈ ਸਕਦੇ?
ਵੇਖੋ, ਜਿਹੜੇ ਬਾਗੀ ਨੇ ਇਹਨਾਂ ਨੂੰ ਨਵਾਂ ਅਕਾਲੀ ਦਲ ਤੇ ਬਣਾਉਣਾ ਹੀ ਪਏਗਾ। ਸਪਲਿੰਟਰ ਅਕਾਲੀ ਦਲ ਨਾਲ ਜੇ ਇਹਨਾਂ ਕਿਸੇ ਲੈਵਲ ਤੇ ਕੋਈ ਸਮਝੌਤਾ ਕਰਨਾ, ਕਿਸੇ ਬੈਨਰ ਹੇਠ ਕਰਨਗੇ ਨਾ, ਕੋਈ ਬੈਨਰ ਤੇ ਲੋਕਾਂ ਦੇ ਜਾਣਗੇ ਨਾ ਲੈ ਕੇ। ਇਸ ਕਰਕੇ ਜਿਹੜੀ ਇਹਨਾਂ ਦੇ ਅੰਦਰੂਨੀ ਖਬਰ ਮਿਲੀ ਆ ਵੀ ਇੱਕੀ ਤਰੀਕ ਨੂੰ ਇਹਨਾਂ ਨੇ ਪੰਥਕ ਇਕੱਠ ਅਨੰਦਪੁਰ ਸਾਹਿਬ ਕਰਨਾ ਵਾ, ਇੱਕੀ ਫਰਵਰੀ ਨੂੰ। ਇੱਕੀ ਫਰਵਰੀ ਨੂੰ ਨਨਕਾਣਾ ਸਾਹਿਬ ਸਾਕਾ ਦਿਵਸ ਮਨਾਇਆ ਜਾਣਾ, ਉੱਥੇ ਬਰਸੀ ਮਨਾਈ ਜਾਣੀ ਉਹਦੇ। ਉਦੋਂ ਬਾਅਦ ਜਿਹੜੀ ਆ ਉਹ ਬਕਾਇਦਾ ਤੌਰ ਤੇ ਬਰਸੀ ਤੋਂ ਬਾਅਦ ਜਿਹੜਾ ਵਾ ਵਿਸਾਖੀ ਦੇ ਉੱਤੇ ਨਵੇਂ ਅਕਾਲੀ ਦਲ ਦੀ ਜਿਹੜੀ ਆ ਉਹ ਸੰਭਾਵਨਾ ਵਾ। ਕੋਸ਼ਿਸ਼ ਤੇ ਇਹ ਕੀਤੀ ਗਈ ਸੀ ਵੀ ਇਸੇ ਅਕਾਲੀ ਦਲ 'ਚ ਵਾਪਸੀ ਸਾਰਿਆਂ ਦੀ ਹੋ ਜਾਵੇ ਤੇ ਵਾਪਸੀ ਕਰਕੇ ਤੇ ਅਸੀਂ ਆਪਣੇ ਤਰੀਕੇ ਨਾਲ ਇਹਨੂੰ ਚਲਾਈਏ। ਉਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਸੀ ਉਹ ਪ੍ਰਧਾਨਗੀ ਤੋਂ ਲਾਹੁਣਾ, ਤੇ ਉਹਨਾਂ ਅਸਤੀਫਾ ਦਿੱਤਾ, ਉਹਨਾਂ ਦੀ ਕਹਾਣੀ ਮੁੱਕ ਗਈ। ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੂੰ ਸਾਈਡਲਾਈਨ ਕਰਕੇ, ਜਿਸ ਤਰੀਕੇ ਨਾਲ ਅਕਾਲ ਤਖਤ ਦੇ ਹੁਕਮਾਂ ਨੂੰ ਜਿਹੜਾ ਦਰਕਨਾਰ ਕਰਕੇ ਨਵੀਂ ਭਰਤੀ ਕੀਤੀ ਜਾ ਰਹੀ, ਉਹ ਤੈਅ ਆ ਵੀ ਪਹਿਲੀ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਫੇਰ ਅਕਾਲੀ ਦਲ ਦੇ ਪ੍ਰਧਾਨ ਬਣ ਜਾਣਗੇ। ਉਸ ਪ੍ਰਧਾਨ ਤੋਂ ਬਣ ਤੋਂ ਬਾਅਦ ਫਿਰ ਉਹਨਾਂ ਕੋਲ ਅਧਿਕਾਰ ਆ ਜਾਣਗੇ, ਜਿਹਨੂੰ ਮਰਜ਼ੀ ਵਾਪਸ ਲੈਣ, ਜਿਹਨੂੰ ਮਰਜ਼ੀ ਨਾ ਲੈਣ। ਤੇ ਬਾਗੀਆਂ ਕੋਲੇ ਹੁਣ ਰਸਤਾ ਇੱਕੋ ਹੀ ਰਹਿ ਗਿਆ ਵੀ ਆਪਣਾ ਕੋਈ ਬੈਨਰ ਲੈ ਕੇ ਚੱਲਣ ਤੇ ਭਾਵੇਂ ਲੋਕ ਗੱਲ ਸੁਣ ਲੈਣ, ਨਹੀਂ ਤੇ ਇਹਨਾਂ ਕੋਸ਼ਿਸ਼ ਬਹੁਤ ਕੀਤੀ ਸੀ ਵਾਪਸੀ ਦੀ, ਦੀ ਉਹ ਗੱਲ ਬਣੀ ਨਹੀਂ। ਇਸ ਕਰਕੇ ਜਿਹੜਾ ਵਾ ਅਕਾਲੀ ਦਲ ਤੇ ਨਵਾਂ ਬਣਾਉਣਾ ਪਊਗਾ। ਚਰਨਜੀਤ ਸਿੰਘ ਬਰਾੜ ਠੀਕ ਕਹਿੰਦੇ, ਅੱਜ ਦੀ ਡੇਟ 'ਚ ਉਹ ਕਹਿੰਦੇ ਜੇ ਅਸੀਂ ਅਨਾਉਂਸ ਕਰਦੇ ਹਾਂ ਤੇ ਫਿਰ ਉਹਦੀ ਸਾਰਥਕਤਾ ਇੱਕੀ ਵੀਹ ਇੱਕੀ ਫਰਵਰੀ ਦੀ ਨਹੀਂ ਰਹਿੰਦੀ। ਉਸ ਦਿਨ ਅਨਾਉਂਸ ਕੀਤਾ ਜਾਵੇਗਾ ਕਿ ਅਸੀਂ ਅਕਾਲੀ ਦਲ ਨਵਾਂ ਬਣਾਵਾਂਗੇ ਤੇ ਉਹਦਾ ਏਜੰਡਾ ਜਿਹੜਾ ਵਾ ਉਦੋਂ ਹੀ ਸ਼ਾਇਦ ਡਿਕਲੇਅਰ ਕਰ ਦਿੱਤਾ ਵੀ ਸਾਡਾ ਇਹ ਏਜੰਡਾ ਹੋਊਗਾ, ਇਹ ਇਹਦੇ 'ਚ ਤੁਸੀਂ ਕਰਾਂਗੇ, ਮਤੇ ਪਾਸ ਕਰਾਂਗੇ ਅਸੀਂ। ਜੀ
ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਾਸ ਵਿਸ਼ਿਆਂ ਦੇ ਉੱਤੇ ਤੁਸੀਂ ਸਟੀਕ ਜਾਣਕਾਰੀ ਦਿੰਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।